Punjab ਦੀ ਉਹ ਜਵਾਨੀ ਆ ਇਹ, Punjab ਦੀ ਇਹ ਜਵਾਨੀ ਕਰਕੇ ਅੱਜ ਉਹ ਦੇਸ਼ ਦਾ ਤਿਰੰਗਾ ਝੰਡਾ ਝੂਲਦਾ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਨੇ। ਮੈਂ ਕਿਸਾਨ ਜਥੇਬੰਦੀਆਂ ਸਾਡੇ ਆਗੂ ਸਾਹਿਬਾਨ ਖੜੇ ਨੇਗੇ, ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਬੋਲੂੰਗਾ, ਮੈਥੋਂ ਬੋਲਿਆ ਜਾਂਦੀਆਂ ਅੰਦਰੋਂ, ਪਰ ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ, ਇੱਥੇ ਜੇ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇ ਕੇ ਜਾਊ। ਸਬਰ ਆਪਣਾ, ਗਵਰਨਮੈਂਟ ਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਅੱਜ ਵੀ ਸਾਡੀ ਨੌਜਵਾਨ ਜਿਹੜਾ Punjab ਦੇ ਨਾਲ ਜੋ ਕੁਝ ਕਰ ਰਹੀ ਹੈ।
ਕਿਸਾਨ ਮਜ਼ਦੂਰ ਮੋਰਚਾ।
ਮਜ਼ਦੂਰ ਇੱਕ ਮਿੰਟ ਬੋਲੇ ਸੋ ਨਿਹਾਲ। ਤੇ ਵੀਰੋ, ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਕਦੋਂ ਜਦੋਂ ਹੁਕਮ ਹੋਊਗਾ ਦੱਸ ਦਿਓ, ਉਹਦੀ ਭੱਟ ਦਾਂਗੇ ਸਾਰਾ ਕੁਝ। ਪਰ ਨੌਜਵਾਨੋ ਨੌਜਵਾਨੋ ਲੜਾਈ ਆਪਾਂ ਸਬਰ ਨਾਲ ਲੜ ਰਹੇ ਹਾਂ ਵੀਰ ਬਣ ਕੇ, ਆਪਾਂ ਆਗੂਆਂ ਤੋਂ ਬਾਹਰ ਹੋ ਕੇ ਨਹੀਂ ਚੱਲਣਾ, ਹਨਾ? ਇਸ ਕਰਕੇ ਹੈ ਬਾਈ, Punjab ਦੀ ਉਹ ਜਵਾਨੀ ਆ ਇਹ, Punjab ਦੀ ਇਹ ਜਵਾਨੀ ਕਰਕੇ ਅੱਜ ਉਹ ਦੇਸ਼ ਦਾ ਤਿਰੰਗਾ ਝੰਡਾ ਝੂਲਦਾ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਨੇ। ਮੈਂ ਕਿਸਾਨ ਜਥੇਬੰਦੀਆਂ ਸਾਡੇ ਆਗੂ ਸਾਹਿਬਾਨ ਖੜੇ ਨੇਗੇ, ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਬੋਲੂੰਗਾ, ਮੈਥੋਂ ਬੋਲਿਆ ਜਾਂਦੀਆਂ ਅੰਦਰੋਂ, ਪਰ ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ, ਇੱਥੇ ਜੇ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇ ਕੇ ਜਾਊ। ਸਬਰ ਆਪਣਾ, ਗਵਰਨਮੈਂਟ ਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਅੱਜ ਵੀ ਸਾਡੀ ਨੌਜਵਾਨ ਜਿਹੜਾ Punjab ਦੇ ਨਾਲ ਜੋ ਕੁਝ ਕਰ ਰਹੀ ਹੈ।
ਕਿਸਾਨ ਮਜ਼ਦੂਰ ਮੋਰਚਾ।
ਮਜ਼ਦੂਰ ਇੱਕ ਮਿੰਟ ਬੋਲੇ ਸੋ ਨਿਹਾਲ। ਤੇ ਵੀਰੋ, ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਕਦੋਂ ਜਦੋਂ ਹੁਕਮ ਹੋਊਗਾ ਦੱਸ ਦਿਓ, ਉਹਦੀ ਭੱਟ ਦਾਂਗੇ ਸਾਰਾ ਕੁਝ। ਪਰ ਨੌਜਵਾਨੋ ਨੌਜਵਾਨੋ ਲੜਾਈ ਆਪਾਂ ਸਬਰ ਨਾਲ ਲੜ ਰਹੇ ਹਾਂ ਵੀਰ ਬਣ ਕੇ, ਆਪਾਂ ਆਗੂਆਂ ਤੋਂ ਬਾਹਰ ਹੋ ਕੇ ਨਹੀਂ ਚੱਲਣਾ, ਹਨਾ? ਇਸ ਕਰਕੇ ਹੈ ਬਾਈ, Punjab ਦੀ ਉਹ ਜਵਾਨੀ ਆ ਇਹ, Punjab ਦੀ ਇਹ ਜਵਾਨੀ ਕਰਕੇ ਅੱਜ ਉਹ ਦੇਸ਼ ਦਾ ਤਿਰੰਗਾ ਝੰਡਾ ਝੂਲਦਾ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਨੇ।
ਮੈਂ ਕਿਸਾਨ ਜਥੇਬੰਦੀਆਂ ਸਾਡੇ ਆਗੂ ਸਾਹਿਬਾਨ ਖੜੇ ਨੇਗੇ, ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਬੋਲੂੰਗਾ, ਮੈਥੋਂ ਬੋਲਿਆ ਨਹੀਂ ਜਾਂਦਾ ਅੰਦਰੋਂ, ਪਰ ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ, ਇੱਥੇ ਜੇ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇ ਕੇ ਜਾਊ। ਸਬਰ ਆਪਣਾ ਗਵਰਨਮੈਂਟ ਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਆਹ ਜਿਹੜੀ ਸਾਡੀ ਨੌਜਵਾਨ ਜਿਹੜਾ Punjab ਦੇ ਨਾਲ ਜੋ ਕੁਝ ਕਰ ਰਹੀ ਹੈ।
ਕਿਸਾਨ ਮਜ਼ਦੂਰ ਮੋਰਚਾ।
ਮਜ਼ਦੂਰ ਇੱਕ ਮਿੰਟ ਬੋਲੇ ਸੋ ਨਿਹਾਲ। ਤੇ ਵੀਰੋ, ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਕਦੋਂ ਜਦੋਂ ਹੁਕਮ ਹੋਊਗਾ ਦੱਸ ਦਿਓ, ਉਹਦੀ ਭੱਟ ਦਾਂਗੇ ਸਾਰਾ ਕੁਝ। ਪਰ ਨੌਜਵਾਨੋ ਨੌਜਵਾਨੋ ਲੜਾਈ ਆਪਾਂ ਸਬਰ ਨਾਲ ਲੜਨੀ ਆ ਵੀਰ ਬਣ ਕੇ, ਆਪਾਂ ਆਗੂਆਂ ਤੋਂ ਬਾਹਰ ਹੋ ਕੇ ਨਹੀਂ ਚੱਲਣਾ, ਹਨਾ? ਇਸ ਕਰਕੇ ਹੈ ਬਾਈ।